ਬੇਸ਼ੱਕ ਬਾਲੀਵੁੱਡ ਲਈ Kangana Ranaut ਕੁਈਨ ਹੈ, ਪਰ ਉਹ ਪੰਜਾਬ ਖਿਲਾਫ ਨਫ਼ਰਤੀ ਬੋਲ ਬੋਲਣ ਤੋਂ ਕਦੇ ਵੀ ਗੁਰੇਜ਼ ਨਹੀਂ ਕਰਦੀ। ਅਕਸਰ ਹੀ ਉਹ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਖਾਲਿਸਤਾਨੀ ਕਹਿੰਦੀ ਹੈ। ਜੇਕਰ ਤਾਜ਼ਾ ਮੁੱਦੇ ਦੀ ਗੱਲ ਕਰੀਏ ਤਾਂ ਕੰਗਨਾ ਦੀ ਨਵੀਂ ਫਿਲਮ ਐਮਰਜੰਸੀ ਦਾ ਟ੍ਰੇਲਰ ਲਾਂਚ ਹੋਇਆ, ਜਿਸ ਤੋਂ ਬਾਅਦ ਖਦਸ਼ਾ ਹੈ ਕਿ ਇਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੇਸ਼ੱਕ ਇਹ ਫਿਲਮ ਐਮਰਜੰਸੀ ਤੇ Indira Gandhi ਦੇ ਵਿਚਾਲੇ ਘੁੰਮਦੀ ਹੈ, ਪਰ ਇਸ 2 ਮਿੰਟ 53 ਸੈਕਿੰਡ ਦੇ ਟ੍ਰੇਲਰ ਦੇ ਵਿੱਚ ਸਿੱਖਾਂ ਨੂੰ ਬਹੁਤ ਗਲਤ ਤਰੀਕੇ ਦੇ ਨਾਲ ਦਿਖਾਇਆ ਜਾਂਦਾ ਹੈ। ਇਸ ਵਿੱਚ ਪੰਜਾਬ ਵਿੱਚ ਪੁਰਾਣੇ ਬੁਰੇ ਦੌਰ ਨੂੰ ਦਿਖਾਇਆ ਗਿਆ, ਜਿਸ ਵਿੱਚ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਕਿਰਦਾਰ ਵੀ ਦਿਖਾਇਆ ਗਿਆ, ਜੋ ਇਸ ਦੇ ਨਾਲ ਹੀ ਆਵਾਜ਼ ਆ ਰਹੀ ਹੈ ਕਿ ਜੇ ਤੁਹਾਡੀ ਪਾਰਟੀ ਨੂੰ ਵੋਟ ਚਾਹੀਦੀ ਹੈ ਤਾਂ ਸਾਨੂੰ ਵੀ ਸਾਡੇ ਬਣਦੇ ਹੱਕ ਦਿਵੋ। ਇਸ ਦੇ ਨਾਲ ਹੀ ਸੰਜੇ ਸਿੰਘ ਤੇ ਖਾੜਕੂਆਂ ਦੇ ਨਾਲ ਸਬੰਧਾਂ ਤੇ ਪੰਜਾਬ ਦੇ ਵਿੱਚ ਹੋਏ ਕਥਿਤ ਕਤਲੇਆਮ ਨੂੰ ਵੀ ਦਿਖਾਇਆ ਗਿਆ। ਅਕਸਰ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਇਸ ਲਹਿਰ ਤੇ ਭਿੰਡਰਾਂਵਾਲਾ ਨੂੰ congress ਨੇ ਪੈਦਾ ਕੀਤਾ ਸੀ। ਹਾਲਾਂਕਿ ਇਸ ਗੱਲ ਨੂੰ ਲੈ ਕੇ ਲਗਾਤਾਰ ਵਿਰੋਧ ਹੁੰਦਾ ਹੈ, ਉਸ ਤੋਂ ਬਾਅਦ ਇਸ ਨੂੰ ਵੱਡੇ ਪੱਧਰ ਤੇ ਦਿਖਾਇਆ ਜਾਵੇਗਾ ਤਾਂ ਇਸ ਦਾ ਵਿਰੋਧ ਹੋਣਾ ਸੁਭਾਵਿਕ ਹੈ। ਉੱਥੇ ਹੀ ਇਸ ਮੁੱਦੇ ਨੂੰ ਲੈ ਕੇ ਪੰਜਾਬੀ ਫਿਲਮਾਂ ਦੇ ਡਾਇਰੈਕਟਰ ਅਮਰਦੀਪ ਸਿੰਘ ਗਿੱਲ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੀ ਚਰਚਾ ਹਰ ਪਾਸੇ ਹੋਣ ਲੱਗੀ ਹੈ। ਅਮਰਦੀਪ ਸਿੰਘ ਗਿੱਲ ਨੇ ਆਖਿਆ ਕਿ ਸਿਨੇਮਾ ਹਮੇਸ਼ਾ ਹੀ ਬਹੁਤ ਵੱਡਾ ਹਥਿਆਰ ਰਿਹਾ ਹੈ। ਇਸ ਨੂੰ ਤੁਸੀਂ ਕਿਸੇ ਤੇ ਵੀ ਵਿਰੋਧ ਤੇ ਕਿਸੇ ਤੇ ਵੀ ਹੱਕ ਦੇ ਵਿੱਚ ਵਰਤ ਸਕਦੇ ਹੋ। ਅੱਜ ਕੱਲ੍ਹ ਸਰਕਾਰ ਪੱਖੀ ਫਿਲਮਾਂ ਬਣ ਰਹੀਆਂ ਨੇ, ਬੇਸ਼ੱਕ ਇਹ ਫਲਾਪ ਹੀ ਰਹੀਆਂ ਨੇ, ਪਰ ਕੁਝ ਫਿਲਮਾਂ ਸਫਲ ਵੀ ਰਹੀਆਂ ਨੇ, ਜਿਨ੍ਹਾਂ ਕਰਕੇ ਪ੍ਰਚਾਰਵਾਦੀ ਫਿਲਮਾਂ ਲਗਾਤਾਰ ਬਣ ਰਹੀਆਂ ਨੇ। ਇਸ ਲੜੀ ਦੇ ਤਹਿਤ ਐਮਰਜੰਸੀ ਜਿਸ ਨੂੰ ਬਣਾਇਆ ਗਿਆ ਹੈ, ਐਮਪੀ Kangana Ranaut ਨੇ ਫਿਲਮ ਦੇ ਵਿੱਚ Indira Gandhi ਦੀ ਕੇਂਦਰੀ ਭੂਮਿਕਾ ਨਿਭਾਈ ਹੈ। ਇੱਥੇ ਆਪ ਸਭ ਨੂੰ ਯਾਦ ਰਹੇ ਕਿ ਕੰਗਨਾ ਭਾਰਤੀ ਜਨਤਾ ਪਾਰਟੀ ਦੀ ਐਮਪੀ ਹੋਣ ਦੇ ਬਾਵਜੂਦ ਵੀ Indira Gandhi ਦੀ ਪ੍ਰਸ਼ੰਸਕ ਹੈ। ਕਿਸਾਨ ਅੰਦੋਲਨ ਵੇਲੇ ਉਸ ਦਾ ਬਿਆਨ ਯਾਦ ਕਰੋ, ਜਦੋਂ ਉਸਨੇ ਸਾਡੇ ਕਿਸਾਨਾਂ ਅਤੇ ਸਿੱਖ ਕਮਿਊਨਿਟੀ ਬਾਰੇ ਕਿਹਾ ਸੀ ਕਿ ਮੋਦੀ ਜੀ, ਇਹਨਾਂ ਦੇ ਨਾਲ ਇੰਦਰਾ ਜੀ ਵਾਲੀ ਕਰੋ, ਇਹਨਾਂ ਨੂੰ ਉਵੇਂ ਕੁਚਲ ਦੋ ਜਿਵੇਂ ਇੰਦਰਾ ਜੀ ਨੇ ਇਹਨਾਂ ਨੂੰ 84 ਵੇਲੇ ਕੁਚਲਿਆ ਸੀ। ਹੁਣ ਐਮਰਜੰਸੀ ਫਿਲਮ ਦਾ ਟ੍ਰੇਲਰ ਵੇਖ ਕੇ ਮੱਥਾ ਠਣਕ ਰਿਹਾ ਹੈ ਕਿ ਜਦੋਂ ਟ੍ਰੇਲਰ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਤੇ ਸਿੱਖ ਖਾੜਕੂਆਂ ਦੀ ਝਲਕ ਵੇਖੀ ਤੇ ਭਿੰਡਰਾਂਵਾਲਿਆਂ ਦਾ ਡਾਇਲਾਗ ਸੁਣਿਆ ਤਾਂ ਰੂਹ ਨੂੰ ਕਾਂਬਾ ਛਿੜ ਜਾਂਦਾ ਹੈ ਕਿ ਕੰਗਨਾ ਨੇ ਬਤੌਰ ਡਾਇਰੈਕਟਰ, ਪ੍ਰੋਡਿਊਸਰ ਅਤੇ ਐਕਟਰ ਕੀ ਗੁਲ ਖਿਲਾਏ ਹੋਣਗੇ। ਉਸ ਦਾ ਪੰਜਾਬ, ਪੰਜਾਬੀ ਅਤੇ ਖਾਸ ਕਰਕੇ ਸਿੱਖ ਵਿਰੋਧੀ ਚਿਹਰਾ ਕਿਵੇਂ ਉਘੜ ਕੇ ਸਾਡੇ ਸਾਹਮਣੇ ਆਵੇਗਾ। ਉਹ congress ਦਾ ਵਿਰੋਧ ਕਰਦੀ ਕਰਦੀ, bjp ਦੀ ਪ੍ਰਸ਼ੰਸਾ ਕਰਦੀ ਕਰਦੀ ਸਾਡੇ ਖਿਲਾਫ ਕਿੰਨਾ ਜ਼ਹਿਰ ਉਗਲੇਗੀ ਤੇ ਇਸ ਦੇ ਲਈ ਤਿਆਰ ਰਹੋ। ਕੰਗਨਾ ਨੇ ਟ੍ਰੇਲਰ ਦੇ ਵਿੱਚ ਉਹ ਸੀਨ ਵੀ ਦਿਖਾਇਆ ਜਦੋਂ Indira Gandhi ਅਟਲ ਬਿਹਾਰੀ ਵਾਜਪਾਈ ਦੀ ਪ੍ਰਸ਼ੰਸਾ ਕਰਦੀ ਹੋਈ ਉਸ ਨੂੰ ਸੱਚਾ ਦੇਸ਼ ਭਗਤ ਕਹਿੰਦੀ ਹੈ। ਵਾਹ ਕੰਗਨਾ ਜੀ ਵਾਹ! ਤੁਹਾਨੂੰ ਦੱਸ ਦਈਏ ਕਿ ਇਸ ਦੇਸ਼ ਦਾ ਸੈਂਸਰ ਬੋਰਡ ਵੀ ਜਿੰਦਾਬਾਦ ਹੈ, ਜੋ ਸ਼ਹੀਦ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਨੂੰ ਕਿਸੇ ਹਾਲਤ ਦੇ ਵਿੱਚ ਵੀ ਰਿਲੀਜ਼ ਨਹੀਂ ਹੋਣਾ ਦੇਣਾ ਚਾਹੁੰਦਾ। ਉਹ ਕੰਗਨਾ ਦੀ ਇਸ ਫਿਲਮ ਦਾ ਨਵੇਂ ਪੰਗੇ ਖੜੇ ਕਰੂ ਟ੍ਰੇਲਰ ਨੂੰ ਆਰਾਮ ਦੇ ਨਾਲ 15 ਅਗਸਤ ਵਾਲੇ ਦਿਨ ਰਿਲੀਜ਼ ਕਰਨ ਦੇ ਲਈ ਪਾਸ ਕਰ ਦਿੰਦਾ ਹੈ। ਇਹ ਹੈ ਸਾਡੀ ਆਜ਼ਾਦੀ ਤੇ ਇਹ ਹੈ Kangana Ranaut ਦੀ ਆਜ਼ਾਦੀ। ਬਾਕੀ ਸਾਰਾ ਕੁਝ ਪੂਰੀ ਫਿਲਮ ਦੇ ਰਿਲੀਜ਼ ਹੋਣ ਤੇ ਸਭ ਦੇ ਸਾਹਮਣੇ ਆ ਹੀ ਜਾਵੇਗਾ। ਸੋ ਗੈਰਤਮੰਦ ਪੰਜਾਬੀਓ, ਤਿਆਰ ਰਹੋ। ਤੁਹਾਨੂੰ ਦੱਸ ਦਈਏ ਕਿ ਇਹ ਕੋਈ ਪਹਿਲਾ ਮਸਲਾ ਨਹੀਂ ਜਦੋਂ Kangana Ranaut ਨੇ ਸਿੱਖਾਂ ਨੂੰ ਖਾਲਿਸਤਾਨੀ ਤੇ ਵੱਖਵਾਦੀ ਦੱਸਿਆ ਹੋਵੇ, ਪਰ ਹੁਣ ਵੇਖਣਾ ਹੋਵੇਗਾ ਕਿ ਵੱਡੇ ਪਰਦੇ ਤੇ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਨੂੰ ਪੰਜਾਬੀ ਤੇ ਸਿੱਖ ਕਿਸ ਤਰ੍ਹਾਂ ਦੇ ਨਾਲ ਨਜਿੱਠਦੇ ਨੇ। Bureau report.
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।